ਸਤਿ ਸ਼੍ਰੀ ਅਕਾਲ ਜੀ, channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਜੰਗਲ ਦੀ ਅੱਗ ਸੋਮਵਾਰ ਨੂੰ ਪੱਛਮੀ ਕੈਨੇਡਾ ਦੇ ਇੱਕ ਕਸਬੇ ਤੱਕ ਵੀ ਪਹੁੰਚ ਸਕਦੀ ਹੈ। ਫਾਇਰ ਮਾਹਰਾਂ ਤੇ ਅਧਿਕਾਰੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਤੇਜ਼ ਹਵਾਵਾਂ ਦੀ ਭਵਿੱਖਬਾਣੀ ਦੇ ਆਧਾਰ ਤੇ, ਜਿਸ ਨੇ ਕਾਬੂ ਤੋਂ ਬਾਹਰ ਦੀ ਅੱਗ ਨੂੰ ਵਧਾ ਦਿੱਤਾ ਹੈ, ਜਿਸ ਕਾਰਨ ਹਜ਼ਾਰਾਂ ਲੋਕਾਂ ਨੂੰ ਬਾਹਰ ਕੱਢਣ ਦੇ ਲਈ ਮਜਬੂਰ ਕੀਤਾ ਗਿਆ ਹੈ। BC wild fire service ਨੇ ਕਿਹਾ ਹੈ ਕਿ ਅੱਗ ਫੋਰਟ ਨੈਲਸਨ ਤੋਂ 2 ਕਿਲੋਮੀਟਰ ਉੱਤਰ ਪੱਛਮ ਵੱਲ ਬਲ ਰਹੀ ਸੀ। ਸ਼ੁੱਕਰਵਾਰ ਨੂੰ ਹੁਕਮ ਜਾਰੀ ਕੀਤੇ ਜਾਣ ਤੋਂ ਬਾਅਦ 3000 ਤੋਂ ਵੱਧ ਲੋਕਾਂ ਨੂੰ ਖਾਲੀ ਘਰ ਆਪਣੇ ਕਰਨੇ ਪਏ। ਫਰੇਜ਼ਰ ਨੇ ਚੇਤਾਵਨੀ ਦਿੱਤੀ ਹੈ ਕਿ ਪਾਣੀ ਤੇ ਬਿਜਲੀ ਵਰਗੇ ਸਰੋਤ ਜਨਤਕ ਵਰਤੋਂ ਲਈ ਘੱਟ ਜਾਂ ਬੰਦ ਹੋ ਸਕਦੇ ਨੇ, ਕਿਉਂਕਿ ਜ਼ਿਆਦਾਤਰ ਸਪਲਾਈ ਅੱਗ ਬੁਝਾਊ ਅਮਲੇ ਦੀ ਸਹਾਇਤਾ ਲਈ ਵਰਤੀ ਜਾਣੀ ਹੈ। ਉੱਤਰੀ ਪੂਰਬੀ ਬ੍ਰਿਟਿਸ਼ ਕੋਲੰਬੀਆ ਦੇ ਹਜ਼ਾਰਾਂ ਲੋਕ ਉੱਥੋਂ ਦੀ ਥਾਂ ਖਾਲੀ ਕਰ ਚੁੱਕੇ ਨੇ ਤੇ ਹੁਣ ਭਾਈਚਾਰਾ ਆਖਰੀ ਸਟੈਂਡ ਲਈ ਵੀ ਤਿਆਰ ਹੈ, ਕਿਉਂਕਿ ਤੇਜ਼ ਹਵਾਵਾਂ ਨੇੜਲੇ ਜੰਗਲ ਦੀ ਅੱਗ ਨੂੰ ਸਿੱਧੇ ਕਸਬੇ ਵੱਲ ਨੂੰ ਧੱਕਣ ਦੀ ਉਮੀਦ ਕੀਤੀ ਜਾਂਦੀ ਹੈ। ਉੱਤਰੀ ਰੌਕੀਜ਼ ਖੇਤਰੀ ਨਗਰ ਪਾਲਿਕਾ ਦੇ ਮੇਅਰ ਰੌਬ ਫਰੇਜ਼ਰ ਦਾ ਕਹਿਣਾ ਹੈ ਕਿ ਫੋਰਟ ਨੈਲਸਨ BC ਵਿੱਚ ਲਗਭਗ 37 ਘਰ ਨੇ ਤੇ ਆਲੇ ਦੁਆਲੇ ਦੇ ਪੇਂਡੂ ਖੇਤਰ ਵਿੱਚ ਹੋਰ 28 ਜਿਨ੍ਹਾਂ ਨੇ ਖਾਲੀ ਕਰਨ ਦੇ ਆਦੇਸ਼ ਦੀ ਪਾਲਣਾ ਨਹੀਂ ਕੀਤੀ। ਕੁੱਲ ਮਿਲਾ ਕੇ 100 ਤੋਂ 150 ਲੋਕ ਉੱਥੇ ਸਨ। ਫਰੇਜ਼ਰ ਉਹਨਾਂ ਵਸਨੀਕਾਂ ਨੂੰ ਤੁਰੰਤ ਚਲੇ ਜਾਣ ਦੀ ਅਪੀਲ ਕਰ ਰਿਹਾ ਹੈ, ਕਿਉਂਕਿ ਐਤਵਾਰ ਸ਼ਾਮ ਦੀ ਭਵਿੱਖਬਾਣੀ ਨੇ ਤੇਜ਼ ਪੱਛਮੀ ਹਵਾਵਾਂ ਦੀ ਮੰਗ ਕੀਤੀ ਹੈ ਕਿ ਫੋਰਟ ਨੈਲਸਨ ਦੇ ਬਿਲਕੁਲ ਪੱਛਮ ਵੱਲ ਪਾਰਕਰ ਝੀਲ ਦੇ ਜੰਗਲ ਦੀ ਅੱਗ ਨੂੰ ਸ਼ਹਿਰ ਵਿੱਚ ਹੀ ਧੱਕ ਦੇਵੇਗੀ। ਜੰਗਲ ਦੀ ਅੱਗ, ਜਿਸ ਦਾ ਆਕਾਰ 25 ਵਰਗ ਕਿਲੋਮੀਟਰ ਹੈ, ਫੋਰਟ ਨੈਲਸਨ ਤੇ 2 ਜਾਂ 3 ਕਿਲੋਮੀਟਰ ਦੀ ਦੂਰੀ ਤੇ ਚਲੀ ਗਈ ਹੈ ਤੇ ਫਰੇਜ਼ਰ ਦਾ ਕਹਿਣਾ ਹੈ ਕਿ ਚਾਲਕ ਦਲ ਤੇ ਐਮਰਜੈਂਸੀ ਕਰਮਚਾਰੀ ਅੱਗ ਦੇ ਕਸਬੇ ਤੱਕ ਪਹੁੰਚਣ ਦੀ ਸਥਿਤੀ ਵਿੱਚ ਤਿਆਰੀ ਕਰਨ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਨੇ। ਫੋਰਟ ਨੈਲਸਨ ਨੂੰ ਦਰਪੇਸ਼ ਜੰਗਲੀ ਅੱਗ ਦਾ ਖਤਰਾ ਪੱਛਮੀ ਕੈਨੇਡਾ ਵਿੱਚ ਕੰਟਰੋਲ ਤੋਂ ਬਾਹਰ ਦੀਆਂ ਕਈ ਅੱਗਾਂ ਵਿੱਚੋਂ ਇੱਕ ਹੈ। ਵਿਨੀਪੈਗ ਤੋਂ ਲਗਭਗ 76 ਕਿਲੋਮੀਟਰ ਉੱਤਰ ਪੱਛਮ ਵਿੱਚ ਸਰਗਰਮ ਅੱਗ ਹੈ। ਮੈਨੀਟੋਬਾ ਸਰਕਾਰ ਦੇ ਨਵੇਂ ਅਪਡੇਟ ਮੁਤਾਬਕ 30 ਵਰਗ ਕਿਲੋਮੀਟਰ ਤੋਂ ਇਸ ਤੋਂ ਮੌਜੂਦਾ ਆਕਾਰ 350 ਵਰਗ ਕਿਲੋਮੀਟਰ ਤੱਕ ਤੇਜ਼ੀ ਨਾਲ ਵਧਿਆ ਹੈ, ਜੋ ਕਿ ਹਨੇਰੀ ਦੀਆਂ ਸਥਿਤੀਆਂ ਤੇ ਅਤਿਅੰਤ ਅੱਗ ਦੀਆਂ ਗਤੀਵਿਧੀਆਂ ਦੇ ਕਾਰਨ ਹੈ। ਇਸ ਸਮੇਂ ਲਗਭਗ 500 ਵਸਨੀਕ ਪ੍ਰਭਾਵਿਤ ਹੋਏ ਨੇ, ਪਰ ਹਾਲਾਤ ਬਦਲਣ ਨਾਲ ਇਹ ਗਿਣਤੀ ਵੱਧ ਸਕਦੀ ਹੈ। ਫਲਿਨ ਫਲੋਨ ਦੇ ਨੇੜੇ ਜੰਗਲ ਦੀ ਅੱਗ ਨੇ ਖੇਤਰ ਦੇ ਬੁਨਿਆਦੀ ਢਾਂਚੇ ਨੂੰ ਵੀ ਨੁਕਸਾਨ ਪਹੁੰਚਾਇਆ ਹੈ, ਜੋ ਦੂਰਸੰਚਾਰ, ਸੜਕ ਤੇ ਰੇਲ ਲਿੰਕਾਂ ਨੂੰ ਵੀ ਵਿਗਾੜ ਸਕਦਾ ਹੈ। ਸੂਬੇ ਮੁਤਾਬਕ ਕ੍ਰੈਨਬੇਰੀ ਪੋਰਟੇਜ ਦੇ ਨਾਲ ਜੋੜਨ ਵਾਲਾ ਹਾਈਵੇ 10 ਪਹਿਲਾਂ ਹੀ ਬੰਦ ਹੈ। ਅਲਬਰਟਾ ਦੇ ਵਿੱਚ ਵੁੱਡ ਖੇਤਰੀ ਨਗਰਪਾਲਿਕਾ ਦੇ ਫੋਰਟ ਮੈਕਮਰੇ ਦੇ ਵਸਨੀਕ ਨੂੰ ਥੋੜ੍ਹੇ ਸਮੇਂ ਦੇ ਨੋਟਿਸ ਤੇ ਖਾਲੀ ਕਰਨ ਲਈ ਰਹਿਣ ਲਈ ਇੱਕ ਚੇਤਾਵਨੀ ਬਣਾਈ ਰੱਖੀ, ਕਿਉਂਕਿ ਦੱਖਣ ਪੱਛਮ ਵੱਲ 16 ਕਿਲੋਮੀਟਰ ਦੂਰ ਅੱਗ 55 ਵਰਗ ਕਿਲੋਮੀਟਰ ਤੱਕ ਪਹੁੰਚ ਗਈ ਹੈ। ਮੈਨੀਟੋਬਾ ਤੋਂ ਬ੍ਰਿਟਿਸ਼ ਕੋਲੰਬੀਆ ਤੱਕ ਫੈਲੇ ਕਈ ਖੇਤਰਾਂ ਵਿੱਚ ਪੱਛਮੀ ਕੈਨੇਡਾ ਦੇ ਜੰਗਲਾਂ ਵਿੱਚ ਲੱਗੀ ਅੱਗ ਦੀ ਹਵਾ ਦੀ ਗੁਣਵੱਤਾ ਨੂੰ ਖਰਾਬ ਕਰ ਰਹੀ ਹੈ। ਫੋਰਟ ਨੈਲਸਨ ਵਿੱਚ ਵਾਪਸ ਫਰੇਜ਼ਰ ਨੇ ਕਿਹਾ ਹੈ ਕਿ ਕਸਬੇ ਦੇ ਹਾਲਾਤ ਇੰਨੇ ਧੂੰਏਂ ਵਾਲੇ ਹਨ ਕਿ ਜਿਵੇਂ ਕਿ ਉਹ ਬਾਹਰ ਜਾਂਦੇ ਨੇ ਤਾਂ ਲੋਕਾਂ ਦੀਆਂ ਅੱਖਾਂ ਵਿੱਚ ਜਲਨ ਸ਼ੁਰੂ ਹੋ ਜਾਂਦੀ ਹੈ। ਹਵਾ ਦੀ ਮਾੜੀ ਗੁਣਵੱਤਾ ਘਰਾਂ ਦੇ ਅੰਦਰ ਵੀ ਬਣੀ ਹੋਈ ਹੈ। ਫਿਰ ਫਰੇਜ਼ਰ ਨੇ ਕਿਹਾ ਹੈ ਕਿ ਪੱਛਮੀ ਹਵਾਵਾਂ ਇਸ ਸਮੇਂ ਸਭ ਤੋਂ ਵੱਧ ਚਿੰਤਾ ਦਾ ਕਾਰਨ ਬਣ ਰਹੀਆਂ ਨੇ। ਅਪਡੇਟ ਵਿੱਚ ਕਿਹਾ ਗਿਆ ਹੈ ਕਿ ਹਵਾ ਵਿੱਚ ਅਗਲੇ 48 ਘੰਟਿਆਂ ਵਿੱਚ ਅੱਗ ਦੇ ਆਕਾਰ ਵਿੱਚ ਮਹੱਤਵਪੂਰਨ ਵਾਧਾ ਕਰਨ ਦੀ ਅਸਲ ਸਮਰੱਥਾ ਹੈ ਤੇ ਫੋਰਟ ਨੈਲਸਨ ਦੇ ਐਮਰਜੈਂਸੀ ਆਪਰੇਸ਼ਨ ਸੈਂਟਰ ਨੂੰ ਐਤਵਾਰ ਨੂੰ ਬਾਅਦ ਵਿੱਚ ਦੱਖਣ ਵਿੱਚ ਤਬਦੀਲ ਕਰ ਦਿੱਤਾ ਜਾਏਗਾ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਭਾਈ ਹਰਦੀਪ ਸਿੰਘ ਨਿੱਜਰ ਕਤਲ ਮਾਮਲੇ ਵਿੱਚ ਇੱਕ ਹੋਰ ਵਿਅਕਤੀ ਨੂੰ ਓਨਟਾਰੀਓ ਤੋਂ ਗ੍ਰਿਫਤਾਰ ਕੀਤਾ, ਜਿਸ ਦੀ ਪਛਾਣ ਭਾਰਤੀ ਨਾਗਰਿਕ 22 ਸਾਲਾ ਅਮਨਦੀਪ ਸਿੰਘ ਵਜੋਂ ਹੋਈ ਹੈ, ਜਿਸ ਨੇ BC ਦੇ ਸਿੱਖ ਗੁਰਦੁਆਰਾ ਦੇ ਆਗੂ ਹਰਦੀਪ ਸਿੰਘ ਨਿੱਜਰ ਨੂੰ ਗੋਲੀ ਮਾਰੀ। ਕੈਨੇਡੀਅਨ ਪੁਲਿਸ ਸੂਤਰਾਂ ਦਾ ਕਹਿਣਾ ਹੈ ਕਿ ਬਿਸ਼ਨੋਈ ਗੈਂਗ ਉੱਤਰੀ ਭਾਰਤ ਦੇ ਪੰਜਾਬ ਤੇ ਹਰਿਆਣਾ ਰਾਜਾਂ ਦੇ ਕਈ ਅਪਰਾਧਕ ਉਦਮਾਂ ਵਿੱਚੋਂ ਇੱਕ ਹੈ, ਜੋ ਹਾਲ ਹੀ ਦੇ ਸਾਲਾਂ ਵਿੱਚ ਉੱਤਰੀ ਅਮਰੀਕਾ ਦੇ ਵਿੱਚ ਫੈਲ ਗਏ ਨੇ। ਬੇਸ਼ੱਕ ਇਸ ਦੇ ਸੰਸਥਾਪਕ ਲਾਰੈਂਸ ਬਿਸ਼ਨੋਈ 2014 ਤੋਂ ਭਾਰਤੀ ਜੇਲ੍ਹਾਂ ਦੇ ਵਿੱਚ ਬੰਦ ਹੈ। ਫਿਲਹਾਲ ਬਰੈਂਪਟਨ ਓਨਟਾਰੀਓ ਦੇ ਵਸਨੀਕ ਫਸਟ ਡਿਗਰੀ ਕਤਲ ਦੇ ਸਾਜ਼ਿਸ਼ ਰਚਣ ਦਾ ਉਸ ਤੇ ਦੋਸ਼ ਲਗਾਇਆ ਗਿਆ ਸੀ। ਉਹ ਗੈਰ ਸੰਬੰਧਿਤ ਦੋਸ਼ਾਂ ਦੇ ਤਹਿਤ ਨਵੰਬਰ ਤੋਂ ਹਿਰਾਸਤ ਵਿੱਚ ਹੈ। ਸ਼ਨੀਵਾਰ ਨੂੰ ਓਨਟਾਰੀਓ ਵਿੱਚ ਗ੍ਰਿਫਤਾਰ ਕੀਤੇ ਗਏ ਇੱਕ ਭਾਰਤੀ ਨਾਗਰਿਕ ਕਥਿਤ ਤੌਰ ਤੇ ਦੋ ਬੰਦੂਕਧਾਰੀਆਂ ਵਿੱਚੋਂ ਇੱਕ ਹੈ, ਜਿਨ੍ਹਾਂ ਨੇ BC ਸਿੱਖ ਗੁਰਦੁਆਰੇ ਦੇ ਆਗੂ ਹਰਦੀਪ ਸਿੰਘ ਨਿੱਜਰ ਨੂੰ ਗੋਲੀ ਮਾਰੀ। 22 ਸਾਲਾਂ ਅਮਨਦੀਪ ਸਿੰਘ ਨਿੱਜਰ ਦੀ ਹੱਤਿਆ ਦਾ ਚੌਥਾ ਸ਼ੱਕੀ ਵਿਅਕਤੀ ਹੈ। ਬਰੈਂਪਟਨ ਓਨਟਾਰੀਓ ਦੇ ਵਸਨੀਕ ਫਸਟ ਡਿਗਰੀ ਕਤਲ ਦੇ ਸਾਜ਼ਿਸ਼ ਰਚਣ ਦਾ ਦੋਸ਼ ਉਸ ਤੇ ਲਗਾਇਆ ਗਿਆ ਹੈ। ਉਹ ਗੈਰ ਸੰਬੰਧਿਤ ਦੋਸ਼ਾਂ ਤਹਿਤ ਨਵੰਬਰ ਤੋਂ ਹਿਰਾਸਤ ਵਿੱਚ ਹੈ। ਮਾਮਲੇ ਤੋਂ ਜਾਣੂ ਇਸ ਸੂਤਰ ਅਨੁਸਾਰ ਸਿੰਘ ਨੂੰ ਹਥਿਆਰਬੰਦ ਵਿਅਕਤੀਆਂ ਵਿੱਚੋਂ ਇੱਕ ਮੰਨਿਆ ਜਾਂਦਾ ਹੈ, ਜਿਸ ਨੇ ਨਿੱਜਰ ਤੇ 18 ਜੂਨ 2023 ਨੂੰ ਗੋਲੀਬਾਰੀ ਕੀਤੀ, ਜਦੋਂ ਸਰੀ BC ਵਿੱਚ ਗੁਰੂ ਨਾਨਕ ਸਿੱਖ ਗੁਰਦੁਆਰੇ ਤੋਂ ਬਾਹਰ ਜਾ ਰਹੇ ਸੀ। ਇਸ ਤੋਂ ਬਾਅਦ ਗੋਲੀਬਾਰੀ ਕਰਨ ਵਾਲੇ ਇੱਕ ਕਾਰ ਵੱਲ ਨੂੰ ਭੱਜਦੇ ਦਿਖਾਈ ਵੀ ਦਿੱਤੇ। ਤਾਜ਼ਾ ਦੋਸ਼ 3 ਮਈ ਨੂੰ ਕਰਨ ਬਰਾੜ, ਜੋ 22 ਸਾਲਾ ਹੈ, ਕਮਲਪ੍ਰੀਤ ਸਿੰਘ 22 ਸਾਲਾਂ ਤੇ ਕਰਨਪ੍ਰੀਤ ਸਿੰਘ 28 ਸਾਲਾਂ ਦੀ ਐਡਮਿੰਟਨ ਵਿੱਚ ਗ੍ਰਿਫਤਾਰੀਆਂ ਤੋਂ ਬਾਅਦ ਲੱਗੇ ਨੇ। ਸਾਰੇ ਭਾਰਤੀ ਨਾਗਰਿਕ ਹਨ। ਉਹ ਪਿਛਲੇ ਹਫ਼ਤੇ ਸਰੀ ਦੀ ਅਦਾਲਤ ਵਿੱਚ ਪੇਸ਼ ਹੋਏ ਸਨ। ਸੂਤਰਾਂ ਮੁਤਾਬਕ ਬਾਕੀ ਦੇ ਮੁਲਜ਼ਮਾਂ ਵਾਂਗ ਅਮਨਦੀਪ ਸਿੰਘ ਵੀ ਟੈਂਪਰੇਰੀ ਵੀਜ਼ੇ ਤੇ ਕੈਨੇਡਾ ਆਇਆ ਸੀ, ਪਰ ਕਥਿਤ ਤੌਰ ਤੇ ਹਿੰਸਕ ਅਪਰਾਧ ਵਿੱਚ ਸ਼ਾਮਿਲ ਸੀ। RCMP ਨੇ ਕਿਹਾ ਕਿ ਉਹ ਬਰੈਂਪਟਨ, ਸਰੀ ਤੇ ਐਬਸਫੋਰਡ BC ਵਿੱਚ ਰਹਿ ਚੁੱਕਿਆ ਸੀ। ਚਾਰ ਹਿਟਮੈਨਾਂ ਤੇ ਭਾਰਤ ਦੇ ਹਿੰਸਕ ਬਿਸ਼ਨੋਈ ਅਪਰਾਧ ਨਾਲ ਜੁੜੇ ਹੋਣ ਦਾ ਸ਼ੱਕ ਹੈ, ਜੋ ਕੈਨੇਡਾ ਵਿੱਚ ਫੈਲ ਚੁੱਕਿਆ ਹੈ। ਭਾਰਤ ਸਰਕਾਰ ਦੀ ਸ਼ੱਕੀ ਭੂਮਿਕਾ ਦੀ ਜਾਂਚ ਅਜੇ ਵੀ ਜਾਰੀ ਹੈ। ਕੈਨੇਡਾ ਦੀਆਂ ਰਾਸ਼ਟਰੀ ਸੁਰੱਖਿਆ ਏਜੰਸੀਆਂ ਇੱਕ ਉੱਭਰ ਰਹੇ ਰੁਝਾਨ ਦੀ ਜਾਂਚ ਕਰ ਰਹੀਆਂ ਨੇ, ਜਿਸ ਵਿੱਚ ਵਿਦੇਸ਼ੀ ਖੁਫੀਆ ਸੇਵਾਵਾਂ ਨੂੰ ਅਪਰਾਧ ਸਮੂਹਾਂ ਨੂੰ ਹੱਤਿਆਵਾਂ ਦਾ ਠੇਕਾ ਦੇਣ ਦਾ ਸ਼ੱਕ ਹੈ। 3 ਨਵੰਬਰ 2023 ਨੂੰ ਸਿੰਘ Peel Police Specialized Enforcement Bureau ਦੁਆਰਾ ਬਰੈਂਪਟਨ ਵਿੱਚ ਇੱਕ ਟ੍ਰੈਫਿਕ ਸਟਾਪ ਤੋਂ ਬਾਅਦ ਹਥਿਆਰਾਂ ਤੇ ਨਸ਼ੀਲੇ ਪਦਾਰਥਾਂ ਦੇ ਅਪਰਾਧਾਂ ਦੇ ਚਾਰਜ ਕੀਤੇ ਗਏ ਪੰਜ ਵਿਅਕਤੀਆਂ ਵਿੱਚੋਂ ਇੱਕ ਸੀ। ਪੁਲਿਸ ਨੇ ਉਸ ਸਮੇਂ ਕਿਹਾ ਕਿ ਗ੍ਰਿਫਤਾਰੀਆਂ ਦੇ ਦੌਰਾਨ ਪੁਲਿਸ ਨੇ 24 ਰਾਊਂਡ ਐਕਸਟੈਂਡਡ ਮੈਗਜ਼ੀਨ ਦੇ ਨਾਲ ਇੱਕ FN 509 9 mm pistol ਤੇ 24 ਰਾਊਂਡ ਸਮਰੱਥਾ ਵਾਲੇ 9 mm ਗੋਲਾ ਬਾਰੂਦ ਵਾਲੇ ਦੋ ਐਕਸਟੈਂਡਡ ਮੈਗਜ਼ੀਨ ਵੀ ਜ਼ਬਤ ਕੀਤੇ ਨੇ। ਸਿੰਘ ਤੇ ਅਨਅਧਿਕਾਰਤ ਹਥਿਆਰ ਰੱਖਣ, ਅਧਿਕਾਰਤ ਹਥਿਆਰ ਰੱਖਣ ਦੀ ਜਾਣਕਾਰੀ, ਪਾਬੰਦੀਸ਼ੁਦਾ ਹਥਿਆਰ ਰੱਖਣ ਤੇ ਪਾਬੰਦੀਸ਼ੁਦਾ ਯੰਤਰ ਰੱਖਣ ਦੇ ਦੋਸ਼ ਲਗਾਏ ਗਏ ਨੇ।
ਹੋਰ ਅਪਰਾਧਾਂ ਦੇ ਨਾਲ-ਨਾਲ ਇੱਕ ਲੋੜ ਪਾਬੰਦੀਸ਼ੁਦਾ ਹਥਿਆਰ ਰੱਖਣ, ਰਿਲੀਜ਼ ਆਰਡਰ ਦੀ ਪਾਲਣਾ ਕਰਨ ਵਿੱਚ ਅਸਫਲਤਾ ਤੇ ਨਿਯੰਤਰਿਤ ਪਦਾਰਥ ਰੱਖਣ ਦਾ ਵੀ ਦੋਸ਼ ਲਗਾਇਆ ਗਿਆ ਸੀ। ਉਸ ਸਮੇਂ ਸਿੰਘ ਦੇ ਨਾਲ ਗ੍ਰਿਫਤਾਰ ਕੀਤੇ ਗਏ ਰਮਨਪ੍ਰੀਤ ਸਿੰਘ 30 ਸਾਲਾਂ, ਮਨਿੰਦਰ ਸਿੰਘ 21 ਸਾਲਾਂ, ਸਵਰਨਪ੍ਰੀਤ ਸਿੰਘ 20 ਸਾਲਾਂ, ਜੋਬਨਪ੍ਰੀਤ ਸਿੰਘ 20 ਸਾਲਾਂ ਸਨ। ਪੁਲਿਸ ਨੇ ਸਾਰੇ ਬਰੈਂਪਟਨ ਨਿਵਾਸੀ ਦੱਸੇ ਨੇ। ਇਸ ਮਾਮਲੇ ਵਿੱਚ ਕਤਲ ਦੇ 3 ਮਹੀਨਿਆਂ ਬਾਅਦ ਟਰੂਡੋ ਨੇ ਇਲਜ਼ਾਮਾਂ ਨਾਲ ਜਨਤਕ ਕੀਤਾ ਕਿ ਜਾਂਚਕਰਤਾਵਾਂ ਨੂੰ ਭਰੋਸੇਯੋਗ ਸਬੂਤ ਮਿਲੇ ਨੇ ਕਿ ਭਾਰਤ ਸਰਕਾਰ ਦੇ ਏਜੰਟ ਸ਼ਾਮਿਲ ਹੋ ਸਕਦੇ ਨੇ। RCMP ਨੇ 3 ਮਈ ਨੂੰ ਕਿਹਾ ਕਿ ਕਈ ਜਾਂਚਾਂ ਅਜੇ ਵੀ ਚੱਲ ਰਹੀਆਂ ਨੇ ਤੇ ਪੁਲਿਸ ਭਾਰਤ ਸਰਕਾਰ ਦੀ ਸ਼ੱਕੀ ਸ਼ਮੂਲੀਅਤ ਦੀ ਜਾਂਚ ਵੀ ਕਰ ਰਹੀ ਹੈ। ਟੈਂਪਰੇਰੀ ਰੈਜ਼ੀਡੈਂਟ ਦੇ ਤੌਰ ਤੇ ਫੜੇ ਗਏ ਇਹਨਾਂ ਸ਼ੱਕੀ ਸੰਬੰਧੀ ਲਿਬਰਲ ਸਰਕਾਰ ਦੀਆਂ ਨੀਤੀਆਂ ਤੇ ਵੀ ਸਵਾਲ ਉੱਠ ਰਹੇ ਨੇ ਕਿ ਇਹ ਸਾਰੇ ਵਿਅਕਤੀ ਕੈਨੇਡਾ ਵਿੱਚ ਕੀ ਕਰ ਰਹੇ ਸਨ। ਬਰਾੜ ਕਥਿਤ ਤੌਰ ਤੇ ਸਟੂਡੈਂਟ ਵੀਜ਼ੇ ਤੇ ਕੈਨੇਡਾ ਆਇਆ ਸੀ, ਜੋ ਉਸਨੇ ਇੱਕ ਵੀਡੀਓ ਵਿੱਚ ਕਿਹਾ ਸੀ ਕਿ ਉਸਨੇ ਭਾਰਤ ਤੇ ਸਸਕੈਚੁਅਨ ਵਿਚਲੇ ਦਫ਼ਤਰਾਂ ਵਾਲੀ ਇੱਕ ਇਮੀਗ੍ਰੇਸ਼ਨ ਸਲਾਹਕਾਰ ਫਰਮ ਦੀ ਮਦਦ ਜਿਹੜੀ ਹੈ ਉਹ ਨਾਲ ਜਲਦੀ ਪ੍ਰਾਪਤ ਕੀਤੀ ਸੀ। ਕੈਨੇਡੀਅਨ ਸਿਕਿਉਰਿਟੀ ਇੰਟੈਲੀਜੈਂਸ ਸਰਵਿਸ ਨੇ ਪਿਛਲੇ ਹਫ਼ਤੇ ਭਾਰਤ ਨੂੰ ਚੀਨ, ਰੂਸ ਤੇ ਈਰਾਨ ਦੇ ਨਾਲ ਕੈਨੇਡਾ ਵਿੱਚ ਵਿਦੇਸ਼ੀ ਦਖਲਅੰਦਾਜ਼ੀ ਤੇ ਜਾਸੂਸੀ ਦੇ ਪ੍ਰਮੁੱਖ ਅਪਰਾਧੀਆਂ ਵਿੱਚੋਂ ਇੱਕ ਵਜੋਂ ਨਾਮਜ਼ਦ ਕੀਤਾ ਸੀ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਓਨਟਾਰੀਓ ਨੂੰ 2032 ਤੱਕ 33,200 ਹੋਰ ਨਰਸਾਂ ਤੇ 50,853 ਹੋਰ ਨਿੱਜੀ ਸਹਾਇਤਾ ਕਰਮਚਾਰੀਆਂ ਦੀ ਲੋੜ ਪਵੇਗੀ। ਸਰਕਾਰੀ ਪ੍ਰੋਜੈਕਟ ਦੇ ਅੰਕੜਿਆਂ ਨੂੰ ਗੁਪਤ ਰੱਖਣ ਦੀ ਕੋਸ਼ਿਸ਼ ਕੀਤੀ ਗਈ, ਪਰ ਕੈਨੇਡੀਅਨ ਪ੍ਰੈਸ ਦੁਆਰਾ ਇਹ ਪ੍ਰਾਪਤ ਕੀਤੇ ਗਏ ਸਨ। ਨਰਸਾਂ ਤੇ PSWS ਦੇ ਅਨੁਮਾਨਾਂ ਦੀ ਪ੍ਰੋਵਿੰਸ ਨੂੰ ਲੋੜ ਪਵੇਗੀ। ਉੱਪਰ ਅਤੇ ਇਸ ਤੋਂ ਪਰੇ ਜੋ ਮੌਜੂਦਾ ਸਮੇਂ ਵਿੱਚ ਸਿਸਟਮ ਦੁਆਰਾ ਸਿੱਖਿਅਤ ਕੀਤੇ ਜਾ ਰਹੇ ਨੇ। ਸਿਹਤ ਸੰਭਾਲ ਪ੍ਰਣਾਲੀ ਵਿੱਚ ਕਰਮਚਾਰੀਆਂ ਦੀ ਨੁਮਾਇੰਦਗੀ ਕਰਨ ਵਾਲੀਆਂ ਯੂਨੀਅਨਾਂ ਦੇ ਲਈ ਹੈਰਾਨੀ ਵਾਲੀ ਗੱਲ ਹੈ, ਜੋ ਸਾਲਾਂ ਤੋਂ ਘਾਟ ਬਾਰੇ ਅਲਾਰਮ ਵਜਾ ਰਹੀਆਂ ਨੇ। ਸਰਕਾਰ ਦੇ ਅਨੁਮਾਨਾਂ ਦੇ ਅਨੁਸਾਰ ਓਨਟਾਰੀਓ ਨੂੰ 2023 ਤੱਕ 33,200 ਹੋਰ ਨਰਸਾਂ ਤੇ 50,853 ਹੋਰ ਪਰਸਨਲ ਸਪੋਰਟਰਜ਼ ਵਰਕਰਾਂ ਦੀ ਲੋੜ ਹੋਵੇਗੀ। ਸਰਕਾਰ ਨੇ ਇਹ ਅੰਕੜੇ ਗੁਪਤ ਰੱਖਣ ਦੀ ਕੋਸ਼ਿਸ਼ ਕੀਤੀ, ਪਰ ਕੈਨੇਡੀਅਨ ਪ੍ਰੈਸ ਨੇ ਸੂਚਨਾ ਤੱਕ ਪਹੁੰਚ ਦੇ ਅਧਿਕਾਰ ਰਾਹੀਂ ਇੱਕ ਅੰਕੜੇ ਪ੍ਰਾਪਤ ਕਰ ਲਏ। ਗਲੋਬਲ ਨਿਊਜ਼ ਨੂੰ ਸੂਚਨਾ ਦੀ ਆਜ਼ਾਦੀ ਦੀ ਬੇਨਤੀ ਰਾਹੀਂ ਇਹਨਾਂ ਅੰਕੜਿਆਂ ਤੱਕ ਪਹੁੰਚ ਕਰਨ ਤੋਂ ਇਨਕਾਰ ਕਰਨ ਤੋਂ ਬਾਅਦ ਸਰਕਾਰ ਨੇ ਹਾਲ ਹੀ ਵਿੱਚ ਸੂਚਨਾ ਤੇ ਗੋਪਨੀਯਤਾ ਕਮਿਸ਼ਨਰ ਦੇ ਸਾਹਮਣੇ ਅੰਕੜਿਆਂ ਨੂੰ ਗੁਪਤ ਰੱਖਣ ਦੀ ਲੜਾਈ ਜਿੱਤ ਲਈ ਸੀ, ਪਰ ਉਸੇ FOI ਦਫ਼ਤਰ ਨੇ ਇੱਕ ਵੱਖਰੀ ਬੇਨਤੀ ਰਾਹੀਂ ਕੈਨੇਡੀਅਨ ਪ੍ਰੈਸ ਨੂੰ ਜਾਣਕਾਰੀ ਉਪਲਬਧ ਕਰਵਾ ਦਿੱਤੀ। ਆਲੋਚਕਾਂ ਦਾ ਕਹਿਣਾ ਹੈ ਕਿ ਇਹ ਵਰਤਾਰਾ ਸੂਚਨਾ ਤੱਕ ਪਹੁੰਚ ਪ੍ਰਣਾਲੀ ਦੀਆਂ ਕਮਜ਼ੋਰੀਆਂ ਅਤੇ ਮਨਮਾਨੀਆਂ ਦਾ ਪਰਦਾਫਾਸ਼ ਕਰਦਾ ਹੈ। ਨਰਸਾਂ ਤੇ PSWS ਦੀ ਭਵਿੱਖ ਵਿੱਚ ਲੋੜੀਂਦੀ ਗਿਣਤੀ ਬਾਰੇ ਅੰਕੜੇ ਇਸ ਖੇਤਰ ਦੀਆਂ ਯੂਨੀਅਨਾਂ ਦੇ ਲਈ ਹੈਰਾਨੀਜਨਕ ਨਹੀਂ ਹਨ, ਜੋ ਕਿ ਕਈ ਸਾਲਾਂ ਤੋਂ ਇਸ ਬਾਰੇ ਚਿੰਤਾ ਪ੍ਰਗਟਾਉਂਦੀਆਂ ਰਹੀਆਂ ਨੇ। ਲੌਂਗ ਟਰਮ ਕੇਅਰ ਵਰਕਰਾਂ ਦੀ ਨੁਮਾਇੰਦਗੀ ਕਰਨ ਵਾਲੀ ਸਭ ਤੋਂ ਵੱਡੀ ਯੂਨੀਅਨ SEIU health care ਦੀ ਪ੍ਰੈਜ਼ੀਡੈਂਟ ਸ਼ਾਰਲਿਨ ਸਟੀਵਰਟ ਨੇ ਕਿਹਾ ਹੈ ਕਿ ਇਹ ਸਥਿਤੀ ਦੱਸ ਰਹੀ ਹੈ ਕਿ ਸਰਕਾਰ ਨੇ ਜਨਤਾ ਨੂੰ ਉਹਨਾਂ ਸੰਖਿਆਵਾਂ ਨੂੰ ਦੇਖਣ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਹੈ। ਉਹਨਾਂ ਕਿਹਾ ਕਿ ਇਹ ਸਰਕਾਰ ਹੈ ਜਿਸ ਦੇ ਕੋਲ ਇਸ ਨੂੰ ਹੱਲ ਕਰਨ ਦੀ ਇੱਛਾ ਸ਼ਕਤੀ ਹੋਣੀ ਚਾਹੀਦੀ ਹੈ। ਉਹ ਇਸ ਨੂੰ ਲੁਕਾ ਰਹੇ ਹਨ ਤਾਂ ਜੋ ਅਸੀਂ ਤਨਖਾਹ ਵਾਧਿਆਂ ਤੇ ਕੰਮਕਾਜ ਤੇ ਕੰਮ ਵਾਲੀ ਥਾਂ ਦੀਆਂ ਸਥਿਤੀਆਂ ਵਿੱਚ ਸੁਧਾਰ ਕਰਕੇ ਸਮੱਸਿਆ ਦਾ ਹੱਲ ਨਾ ਕਰੀਏ। 2022 ਵਿੱਚ ਗਲੋਬਲ ਨਿਊਜ਼ ਨੇ ਨਵੇਂ ਮੰਤਰੀਆਂ ਨੂੰ ਮਹੱਤਵਪੂਰਨ ਜਾਣਕਾਰੀ ਦੇਣ ਲਈ ਤਿਆਰ ਦਸਤਾਵੇਜ਼ ਟ੍ਰਾਂਜੀਸ਼ਨ ਬਾਈਂਡਸ ਤੇ ਸਿਹਤ ਮਨੁੱਖੀ ਸਰੋਤਾਂ ਬਾਰੇ ਜਾਣਕਾਰੀ ਵੀ ਜਿਹੜੀ ਹੈ ਉਹ ਬੇਨਤੀ ਕੀਤੀ ਸੀ। ਜਵਾਬੀ ਦਸਤਾਵੇਜ਼ ਦੇ ਇੱਕ ਪੰਨੇ ਵਿੱਚ ਭਰਤੀ ਬਾਰੇ ਕੁਝ ਸਮੁੱਚੀ ਜਾਣਕਾਰੀ ਦਿਖਾਈ ਦਿੱਤੀ ਗਈ ਸੀ ਤੇ ਇਸ ਤੋਂ ਇਲਾਵਾ ਖਾਸ ਤੌਰ ਤੇ ਨਰਸਾਂ ਤੇ PSWS ਲਈ ਰਿਟੈਂਸ਼ਨ ਚੁਣੌਤੀਆਂ ਦਾ ਜ਼ਿਕਰ ਸੀ, ਪਰ ਅਸਲ ਗਿਣਤੀ ਜੋ 2022, 2023, 2024, 2027 ਤੇ 2032 ਵਿੱਚ ਅਨੁਮਾਨਿਤ ਘਾਟਾਂ ਨੂੰ ਦਰਸਾਉਂਦੀ ਹੈ, ਸਭ ਨੂੰ ਧੁੰਦਲਾ ਕਰ ਦਿੱਤਾ ਗਿਆ ਸੀ। ਜਦੋਂ ਗਲੋਬਲ ਨਿਊਜ਼ ਨੇ ਸੂਚਨਾ ਤੇ ਗੋਪਨੀਯਤਾ ਕਮਿਸ਼ਨਰ ਨੂੰ ਅਪੀਲ ਕੀਤੀ ਤਾਂ ਸਰਕਾਰ ਨੇ ਦਲੀਲ ਦਿੱਤੀ ਕਿ ਉਸ ਜਾਣਕਾਰੀ ਨੂੰ ਜਾਰੀ ਕਰਨ ਦੇ ਨਾਲ ਸੂਬੇ ਦੇ ਵਿੱਤੀ ਤੇ ਆਰਥਿਕ ਹਿੱਤਾਂ ਨੂੰ ਨੁਕਸਾਨ ਹੋਵੇਗਾ, ਕਿਉਂਕਿ ਯੂਨੀਅਨਾਂ ਵੱਧ ਤਨਖਾਹਾਂ ਦੀ ਦਲੀਲ ਵਿੱਚ ਉਹਨਾਂ ਨੰਬਰਾਂ ਦੀ ਵਰਤੋਂ ਕਰਨਗੀਆਂ। ਓਨਟਾਰੀਓ ਨਰਸਿਸ ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ ਇਹ ਗੱਲ ਕਹੀ ਹੈ ਕਿ ਸਪਲਾਈ ਤੇ ਮੰਗ ਦੇ ਇੱਕ ਬੁਨਿਆਦੀ ਆਰਥਿਕ ਸਿਧਾਂਤਾਂ ਦਾ ਨੁਕਤਾ ਹੈ ਤੇ ਅਸੀਂ ਇਹ ਕਹਿੰਦੇ ਰਹਿੰਦੇ ਹਾਂ ਕਿ ਸਾਡੇ ਕੋਲ ਜੋ ਸਿਸਟਮ ਹੈ ਉਸ ਨੂੰ ਭਰਨ ਲਈ ਲੋੜੀਂਦੀਆਂ ਨਰਸਾਂ ਨਹੀਂ ਹੈ। ਹੈਲਥ ਕੇਅਰ ਇੱਕ ਸੰਕਟ ਵਿੱਚ ਹੈ, ਪਰ ਇਸ ਦੇ ਹੱਲ ਹਨ ਅਤੇ ਹੱਲ ਦਾ ਇੱਕ ਹਿੱਸਾ ਜਨਤਾ ਨੂੰ ਇਹ ਦੱਸਣਾ ਹੈ ਕਿ ਹੈਲਥ ਕੇਅਰ ਦੇ ਸਾਰੇ ਖੇਤਰਾਂ ਵਿੱਚ ਹੋ ਕੀ ਰਿਹਾ ਹੈ, ਨਾ ਕਿ ਜਵਾਬਦੇਹੀ ਤੋਂ ਬਚਣ ਦੀ ਕੋਸ਼ਿਸ਼ ਕਰਨਾ। ਕਮਿਸ਼ਨਰ ਇੱਕ ਨਤੀਜੇ ਤੇ ਪਹੁੰਚਿਆ, ਭਾਵੇਂ ਹੈਲਥ ਕੇਅਰ ਦੀ ਘਾਟ ਦਾ ਖੁਲਾਸਾ ਕਰਨ ਦੇ ਵਿੱਚ ਮਜ਼ਬੂਤ ਜਨਤਕ ਹਿੱਤ ਸੀ, ਪਰ ਮੰਤਰਾਲੇ ਦੀਆਂ ਆਰਥਿਕ ਚਿੰਤਾਵਾਂ ਜ਼ਿਆਦਾ ਅਹਿਮ ਸਨ। ਟੋਰਾਂਟੋ ਮੈਟਰੋਪੋਲੀਟਨ ਯੂਨੀਵਰਸਿਟੀ ਦੇ ਸੈਂਟਰ ਫਾਰ ਫ੍ਰੀ ਐਕਸਪੈਂਸ਼ਨ ਦੇ ਡਾਇਰੈਕਟਰ ਨੇ ਕਿਹਾ ਹੈ ਕਿ ਫੈਸਲਾ ਆਪਣੇ ਆਪ ਵਿੱਚ ਇੱਕ ਡੂੰਘੀ ਪਰੇਸ਼ਾਨੀ ਵਾਲਾ ਹੈ। ਇਹ ਤੱਥ ਕਿ ਸੂਚਨਾ ਦੀ ਆਜ਼ਾਦੀ ਦੇ ਇੱਕ ਕੋਆਰਡੀਨੇਟਰ ਨੇ ਜਾਣਕਾਰੀ ਜਾਰੀ ਕਰਨ ਨੂੰ ਓਨਟਾਰੀਓ ਦੇ ਆਰਥਿਕ ਹਿੱਤਾਂ ਨੂੰ ਨੁਕਸਾਨ ਪਹੁੰਚਾਉਣ ਵਾਲਾ ਸਮਝਿਆ ਹੈ, ਜਦਕਿ ਉਸੇ ਮੰਤਰਾਲੇ ਦੇ ਅੰਦਰ ਇੱਕ ਵੱਖਰੇ ਕੋਆਰਡੀਨੇਟਰ ਨੇ ਉਹਨਾਂ ਨੂੰ ਜਾਰੀ ਕਰਨਾ ਠੀਕ ਸਮਝਿਆ, ਇਹ ਦਰਸਾਉਂਦਾ ਹੈ ਕਿ ਸਿਸਟਮ ਵਿੱਚ ਕਿੰਨੀ ਜ਼ਿਆਦਾ ਮਨਮਰਜ਼ੀ ਚੱਲ ਰਹੀ ਹੈ। ਕੈਨੇਡੀਅਨ ਪ੍ਰੈਸ ਨੇ ਸਤੰਬਰ ਵਿੱਚ ਸਟੈਨ ਚੋਦੋ ਲੌਂਗ ਟਰਮ ਕੇਅਰ ਮੰਤਰੀ ਬਣਨ ਤੋਂ ਬਾਅਦ ਲੌਂਗ ਟਰਮ ਕੇਅਰ ਦੇ ਟ੍ਰਾਂਜੀਸ਼ਨ ਬਾਈਂਡਰ ਦੀ ਇੱਕ ਕਾਪੀ ਦੀ ਬੇਨਤੀ ਕੀਤੀ ਸੀ। ਫਰਵਰੀ ਵਿੱਚ ਪਹੁੰਚ ਪ੍ਰਦਾਨ ਕੀਤੀ ਗਈ ਤੇ ਇੱਕ ਪੰਨਾ ਬਿਨਾਂ ਕਿਸੇ ਸੋਧ ਦੇ ਪੂਰੀ ਤਰ੍ਹਾਂ ਸਟਾਫ ਦੀ ਕਮੀ ਨੂੰ ਅਨੁਮਾਨ ਨੂੰ ਦਰਸਾਉਂਦਾ ਹੈ। ਦਸਤਾਵੇਜ਼ ਦੱਸਦੇ ਨੇ ਕਿ 2022 ਵਿੱਚ ਸੂਬੇ ਨੂੰ ਸਾਰੇ ਹੈਲਥ ਕੇਅਰ ਸੈਕਟਰਾਂ ਦੇ ਵਿੱਚ 6000 ਹੋਰ ਨਰਸਾਂ ਦੀ ਲੋੜ ਸੀ। 2023 ਵਿੱਚ ਲੋੜ ਵੱਧ ਕੇ 10,110 ਹੋ ਗਈ ਤੇ ਇਸ ਸਾਲ ਇਹ 13,200 ਹੋਣ ਦੀ ਉਮੀਦ ਹੈ। 2027 ਤੱਕ ਸੂਬੇ ਨੂੰ 20,700 ਵਾਧੂ ਨਰਸਾਂ ਦੀ ਲੋੜ ਪੈਣ ਦੀ ਸੰਭਾਵਨਾ ਹੈ, ਜੋ 2032 ਤੱਕ ਵੱਧ ਕੇ 33,200 ਹੋ ਜਾਏਗੀ। ਜਦੋਂ ਪਰਸਨਲ ਸਪੋਰਟ ਵਰਕਰਾਂ ਦੀ ਗੱਲ ਆਉਂਦੀ ਹੈ ਤਾਂ ਸੂਬੇ ਨੂੰ 2022 ਵਿੱਚ 24,100 ਅਤੇ 2023 ਵਿੱਚ 30,900 ਵਾਧੂ PSWS ਦੀ ਲੋੜ ਸੀ। ਇਸ ਸਾਲ ਲੋੜ 37,700 ਹੋਣ ਦੀ ਉਮੀਦ ਸੀ, ਜੋ ਕਿ 2027 ਵਿੱਚ ਵੱਧ ਕੇ 48,977 ਅਤੇ 2032 ਵਿੱਚ 853 ਹੋਣ ਦਾ ਅਨੁਮਾਨ ਹੈ। ਲਿਬਰਲ ਹੈਲਥ ਆਲੋਚਕ ਨੇ ਕਿਹਾ ਹੈ ਕਿ ਹੈਲਥ ਕੇਅਰ ਸਟਾਫ ਦੀ ਘਾਟ ਤਬਾਹਕੁਨ ਹੈ ਤੇ ਉਹ ਪਰੇਸ਼ਾਨ ਹਨ ਕਿ ਸ਼ੁਰੂਆਤੀ ਤੌਰ ਤੇ ਜਾਣਕਾਰੀ ਨੂੰ ਰੋਕਣ ਲਈ ਸਰਕਾਰ ਦਾ ਤਰਕ ਆਰਥਿਕ ਹਿੱਤਾਂ ਕਾਰਨ ਸੀ। ਸੋ ਇਸ ਦੇ ਉੱਤੇ ਹਜੇ ਵੀ ਵਿਚਾਰ ਵਟਾਂਦਰਾ ਕੀਤੇ ਜਾਣ ਦੀ ਲੋੜ ਹੈ। ਸਿਹਤ ਮੰਤਰੀ ਦੇ ਬੁਲਾਰੇ ਨੇ ਕਿਹਾ ਹੈ ਕਿ ਪਿਛਲੇ 2 ਸਾਲਾਂ ਵਿੱਚ ਓਨਟਾਰੀਓ ਨੇ 32,000 ਨਵੀਆਂ ਨਰਸਾਂ ਨੂੰ ਰਜਿਸਟਰ ਕੀਤਾ ਹੈ ਤੇ ਪਿਛਲੇ 3 ਸਾਲਾਂ ਵਿੱਚ ਲਗਭਗ 25,000 PSW ਸ਼ਾਮਿਲ ਕੀਤੇ ਨੇ। ਅਸੀਂ ਜਾਣਦੇ ਹਾਂ ਕਿ ਹੋਰ ਕਰਨ ਦੀ ਲੋੜ ਹੈ। ਇਸ ਲਈ ਸਾਡੇ 2024 ਦੇ ਬਜਟ ਦੇ ਹਿੱਸੇ ਵਿੱਚ ਸਾਡੀ ਸਰਕਾਰ ਭਰਤੀ ਵਧਾਉਣ ਤੇ ਸਟਾਫ ਬਰਕਰਾਰ ਰੱਖਣ ਲਈ $743 ਮਿਲੀਅਨ ਦਾ ਨਿਵੇਸ਼ ਕਰ ਰਹੀ ਹੈ ਤੇ ਕਮਿਊਨਿਟੀ ਕੇਅਰ ਸੈਕਟਰ ਵਿੱਚ ਆਧੁਨਿਕੀਕਰਨ ਲਈ ਵਾਧੂ $2 ਬਿਲੀਅਨ ਨਿਵੇਸ਼ ਕੀਤੇ ਜਾ ਰਹੇ ਨੇ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। 4 ਸਾਲ ਬਾਅਦ ਮਹਾਮਾਰੀ ਦੇ ਦੌਰਾਨ ਸੈਂਕੜੇ ਹਜ਼ਾਰਾਂ ਉਡਾਨਾਂ ਨੂੰ ਰੱਦ ਕਰਨ ਤੋਂ ਬਾਅਦ ਏਅਰਲਾਈਨਾਂ ਨੇ ਯਾਤਰੀਆਂ ਨੂੰ ਰਿਫੰਡ ਦੇਣਾ ਸੀ ਜਾਂ ਨਹੀਂ, ਇਸ ਬਾਰੇ ਵਿਵਾਦ ਭੜਕਦਾ ਜਾ ਰਿਹਾ ਹੈ। ਕੋਵਿਡ-19 ਦੇ ਪਹਿਲੇ ਮਹੀਨਿਆਂ ਵਿੱਚ ਜ਼ਮੀਨੀ ਜਹਾਜ਼ਾਂ ਤੇ ਘਟਾਏ ਗਏ ਕਾਰਜਕ੍ਰਮਾਂ ਨੇ ਜ਼ਿਆਦਾਤਰ ਕੈਰੀਅਰਾਂ ਨੂੰ ਯਾਤਰੀਆਂ ਨੂੰ ਯਾਤਰਾ ਕ੍ਰੈਡਿਟ ਦੇਣ ਲਈ ਪ੍ਰੇਰਿਤ ਕੀਤਾ ਹੈ। ਏਅਰਲਾਈਨਾਂ ਨੇ ਦਾਅਵਾ ਕੀਤਾ ਹੈ ਕਿ ਉਹ ਕੈਨੇਡੀਅਨ ਟਰਾਂਸਪੋਰਟੇਸ਼ਨ ਏਜੰਸੀ ਦੇ ਮਾਰਚ 2020 ਦੇ ਬਿਆਨ ਦਾ ਹਵਾਲਾ ਦਿੰਦੇ ਹੋਏ ਗਾਹਕਾਂ ਨੂੰ ਅਦਾਇਗੀ ਕਰਨ ਲਈ ਪਾਬੰਦ ਨਹੀਂ ਹੈ। 4 ਸਾਲ ਬਾਅਦ ਮਹਾਮਾਰੀ ਦੇ ਦੌਰਾਨ ਸੈਂਕੜੇ ਹਜ਼ਾਰਾਂ ਉਡਾਨਾਂ ਨੂੰ ਰੱਦ ਕਰਨ ਤੋਂ ਬਾਅਦ ਏਅਰਲਾਈਨਾਂ ਨੇ ਯਾਤਰੀਆਂ ਨੂੰ ਰਿਫੰਡ ਦੇਣਾ ਸੀ ਜਾਂ ਨਹੀਂ, ਇਸ ਬਾਰੇ ਵਿਵਾਦ ਭੜਕਦਾ ਜਾ ਰਿਹਾ ਹੈ। ਇੱਕ ਢਿੱਲੀ ਅਪਾਰਦਰਸ਼ੀ ਸ਼ਿਕਾਇਤਾਂ ਦੀ ਪ੍ਰਤੀਕਿਰਿਆ ਦੁਆਰਾ ਇਹ ਹੋਰ ਵੀ ਵਧਦਾ ਜਾ ਰਿਹਾ ਹੈ। ਕੋਵਿਡ-19 ਦੇ ਪਹਿਲੇ ਮਹੀਨਿਆਂ ਵਿੱਚ ਜ਼ਮੀਨੀ ਜਹਾਜ਼ਾਂ ਤੇ ਘਟਾਏ ਗਏ ਕਾਰਜਕ੍ਰਮਾਂ ਨੇ ਜ਼ਿਆਦਾਤਰ ਕੈਰੀਅਰਾਂ ਨੂੰ ਯਾਤਰੀਆਂ ਨੂੰ ਯਾਤਰਾ ਕ੍ਰੈਡਿਟ ਦੇਣ ਲਈ ਪ੍ਰੇਰਿਤ ਕੀਤਾ। ਏਅਰਲਾਈਨਾਂ ਨੇ ਦਾਅਵਾ ਕੀਤਾ ਕਿ ਉਹ ਕੈਨੇਡੀਅਨ ਟਰਾਂਸਪੋਰਟੇਸ਼ਨ ਏਜੰਸੀ ਦੇ ਮਾਰਚ 2020 ਦੇ ਬਿਆਨ ਦਾ ਹਵਾਲਾ ਦਿੰਦੇ ਹੋਏ ਗਾਹਕਾਂ ਨੂੰ ਅਦਾਇਗੀ ਕਰਨ ਲਈ ਪਾਬੰਦੀ ਨਹੀਂ ਹੈ। ਹੁਣ ਰੈਗੂਲੇਟਰੀ ਤਬਦੀਲੀਆਂ ਦੇ ਬਾਅਦ ਵੀ ਜੋ ਏਅਰਲਾਈਨਾਂ ਦੇ ਨਿਯੰਤਰਣ ਤੋਂ ਬਾਹਰ ਕਿਸੇ ਕਾਰਨ ਕਰਕੇ ਰੱਦ ਕੀਤੀਆਂ ਉਡਾਨਾਂ ਲਈ ਰਿਫੰਡ ਦਾ ਆਦੇਸ਼ ਦਿੰਦੇ ਨੇ, ਬੇਸ਼ੱਕ ਇਹ ਮਹਾਮਾਰੀ ਹੋਵੇ ਜਾਂ ਬਰਫ਼ ਦਾ ਤੂਫਾਨ। ਕੁਝ ਕੈਨੇਡੀਅਨਾਂ ਨੂੰ ਅਜੇ ਵੀ ਲੰਮੇ ਸਮੇਂ ਤੋਂ ਅਦਾਇਗੀ ਦੀਆਂ ਬੇਨਤੀਆਂ ਨੂੰ ਰੱਦ ਕਰਨ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਰੈਗੂਲੇਟਰ ਦੇ ਤਾਜ਼ਾ ਰਿਪੋਰਟ ਮੁਤਾਬਕ ਪਾਇਆ ਗਿਆ ਹੈ ਕਿ ਜੋ ਕਪਲ ਰਿਫੰਡ ਦੇ ਹੱਕਦਾਰ ਸੀ, ਕਿਉਂਕਿ ਉਹਨਾਂ ਨੇ ਆਪਣੀ 2020 ਦੀ ਬੁਕਿੰਗ ਨੂੰ ਰੱਦ ਕਰਨਾ ਚੁਣਿਆ ਸੀ, ਇੱਕ ਫਲਾਈਟ ਲਈ ਜੋ ਏਅਰਲਾਈਨ ਨੇ ਪਹਿਲਾਂ ਹੀ ਰੱਦ ਕਰ ਦਿੱਤੀ ਸੀ। ਕੈਨੇਡੀਅਨ ਪ੍ਰੈਸ ਦੁਆਰਾ ਪ੍ਰਾਪਤ ਇੱਕ ਗੁਪਤ ਫੈਸਲੇ ਵਿੱਚ ਏਜੰਸੀ ਦੇ ਇੱਕ ਸ਼ਿਕਾਇਤ ਨਿਪਟਾਰਾ ਅਧਿਕਾਰੀ ਨੇ ਕਿਹਾ ਕਿ ਦੋ ਯਾਤਰੀਆਂ ਇੱਕ ਵਾਊਚਰ ਤੋਂ ਵੱਧ ਲਈ ਯੋਗ ਨਹੀਂ ਸਨ, ਕਿਉਂਕਿ ਉਹਨਾਂ ਨੇ ਵੈਸਟਜੈਟ ਨਾਲ ਆਪਣੀ ਰਿਜ਼ਰਵੇਸ਼ਨ ਰੱਦ ਕਰ ਦਿੱਤੀ ਸੀ। ਅਧਿਕਾਰੀਆਂ ਨੇ ਉਹਨਾਂ ਦੀ ਟਿਕਟ ਦੀਆਂ ਸ਼ਰਤਾਂ ਵੱਲ ਇਸ਼ਾਰਾ ਕੀਤਾ। ਅਧਿਕਾਰੀ ਨੇ 28 ਦਸੰਬਰ ਨੂੰ ਲਿਖਿਆ ਕਿ ਵੈਸਟਜੈਟ ਨੇ ਰੂਟ ਸਸਪੈਂਸ਼ਨ ਦਾ ਐਲਾਨ ਕੀਤਾ ਹੈ। ਇਸ ਨਾਲ ਟਿਕਟ ਦੇ ਨਿਯਮਾਂ ਤੇ ਸ਼ਰਤਾਂ ਵਿੱਚ ਕੋਈ ਬਦਲਾਅ ਨਹੀਂ ਹੁੰਦਾ ਜਦੋਂ ਯਾਤਰੀ ਪਹਿਲਾਂ ਰੱਦ ਕਰਨਾ ਸ਼ੁਰੂ ਕਰਦਾ ਹੈ, ਪਰ ਉਹ ਸ਼ਰਤਾਂ ਕੰਪਨੀ ਦੀਆਂ ਨੀਤੀਆਂ ਦੇ ਵਿੱਚ ਨਿਰਧਾਰਿਤ ਕੀਤੀਆਂ ਗਈਆਂ ਹਨ ਅਤੇ ਇਸ ਦੀ ਵੈਬਸਾਈਟ ਤੇ ਪੋਸਟ ਕੀਤੀਆਂ ਗਈਆਂ ਨੇ। ਉਹਨਾਂ ਕਿਹਾ ਕਿ ਕੈਰੀਅਰ ਦੇ ਨਿਯੰਤਰਣ ਤੋਂ ਬਾਹਰ ਉਡਾਨ ਵਿੱਚ ਰੁਕਾਵਟਾਂ ਨੂੰ ਭੁਗਤਾਨ ਦੇ ਅਸਲ ਰੂਪ ਵਿੱਚ ਰਿਫੰਡ ਕੀਤਾ ਜਾਏਗਾ।
ਜੇਕਰ ਉਹ ਇੱਕ ਵਿਕਲਪਿਤ ਯਾਤਰਾ ਰੂਟ ਨੂੰ ਠੁਕਰਾ ਦਿੰਦੇ ਨੇ। ਇਸ ਤੋਂ ਇਲਾਵਾ ਵੈਸਟਜੈਟ ਦੇ ਤਤਕਾਲੀ ਸੀਈਓ ਐਡ ਸਿਮਸ ਨੇ ਜੋੜੇ ਦੇ ਮਾਰਚ ਦੇ ਅਖੀਰ ਦੀ ਯਾਤਰਾ ਨੂੰ ਬੰਦ ਕਰਨ ਤੋਂ ਇੱਕ ਦਿਨ ਪਹਿਲਾਂ ਐਲਾਨ ਕੀਤਾ ਸੀ ਕਿ ਏਅਰਲਾਈਨ ਕੋਵਿਡ-19 ਨਾਲ ਸੰਬੰਧਿਤ ਕਾਰਨਾਂ ਕਰਕੇ 22 ਮਾਰਚ 2020 ਨੂੰ ਘੱਟੋ-ਘੱਟ 30 ਦਿਨਾਂ ਲਈ ਸਾਰੀਆਂ ਉਡਾਨਾਂ ਰੱਦ ਕਰ ਦੇਵੇਗਾ। ਜੋੜੇ ਨੇ ਮਾਰਚ 2022 ਵਿੱਚ ਰੈਗੂਲੇਟਰ ਦੇ ਕੋਲ ਆਪਣੀ ਸ਼ਿਕਾਇਤ ਦਰਜ ਕਰਵਾਈ ਤੇ ਕਿਹਾ ਕਿ ਉਹਨਾਂ ਨੂੰ ਇਸ ਸਾਲ ਜਨਵਰੀ ਵਿੱਚ ਫੈਸਲਾ ਮਿਲਿਆ, 22 ਮਹੀਨਿਆਂ ਦੀ ਉਡੀਕ ਤੋਂ ਬਾਅਦ। ਟਰਾਂਸਪੋਰਟੇਸ਼ਨ ਏਜੰਸੀ ਤੇ ਸ਼ਿਕਾਇਤਾਂ ਦਾ ਬੈਕਲੌਗ ਅਪ੍ਰੈਲ ਦੇ ਅਖੀਰ ਤੱਕ ਲਗਭਗ 71,000 ਹੋ ਗਿਆ ਸੀ। ਇਹ ਹੁਣ ਤੱਕ ਦੀ ਸਭ ਤੋਂ ਵੱਧ ਗਿਣਤੀ ਹੈ। ਮਹਾਮਾਰੀ ਦੇ ਪਹਿਲੇ ਸਾਲ ਜਾਂ ਇਸ ਤੋਂ ਵੱਧ ਸਮੇਂ ਵਿੱਚ ਰਿਫੰਡ ਰੋਕਣਾ ਆਮ ਸੀ, ਇੱਕ ਅਜਿਹਾ ਕਦਮ ਜਿਸ ਦੇ ਗਾਹਕਾਂ ਤੋਂ ਪ੍ਰਤੀਕਿਰਿਆ ਪ੍ਰਾਪਤ ਕੀਤੀ। ਵਕੀਲਾਂ ਦਾ ਕਹਿਣਾ ਹੈ ਕਿ ਇਸ ਮੁੱਦੇ ਤੇ ਅਜੇ ਵੀ ਚੱਲ ਰਹੀਆਂ ਲੜਾਈਆਂ ਦੀ ਗਿਣਤੀ ਨੂੰ ਸਮਝਣਾ ਮੁਸ਼ਕਿਲ ਹੈ, ਕਿਉਂਕਿ ਰੈਗੂਲੇਟਰ ਦੇ ਸ਼ਿਕਾਇਤ ਦੇ ਫੈਸਲੇ ਜਨਤਕ ਨਹੀਂ ਹੈ। ਉਹਨਾਂ ਏਜੰਸੀ ਤੇ ਏਅਰਲਾਈਨ ਦੇ ਜੋੜੇ ਦੇ ਮਾਮਲੇ ਦੇ ਤੱਥਾਂ ਨੂੰ ਨਜ਼ਰਅੰਦਾਜ਼ ਕਰਨ ਦਾ ਦੋਸ਼ ਵੀ ਲਗਾਇਆ। ਟਰਾਂਸਪੋਰਟੇਸ਼ਨ ਏਜੰਸੀ ਦੇ ਬੁਲਾਰੇ ਨੇ ਕਿਹਾ ਕਿ ਉਸ ਸਮੇਂ ਰਿਫੰਡ ਦੀਆਂ ਜ਼ਿੰਮੇਵਾਰੀਆਂ ਟਿਕਟਾਂ ਨਾਲ ਜੁੜੀਆਂ ਸ਼ਰਤਾਂ ਦੇ ਹੇਠਾਂ ਆ ਗਈਆਂ ਸਨ, ਕਿਉਂਕਿ ਏਅਰਲਾਈਨਾਂ ਨੂੰ 2022 ਵਿੱਚ ਯਾਤਰੀ ਅਧਿਕਾਰਾਂ ਦੇ ਚਾਰਟਰ ਨੂੰ ਅਪਡੇਟ ਕਰਨ ਤੱਕ ਜ਼ਬਰਦਸਤੀ ਸਥਿਤੀਆਂ ਵਿੱਚ ਭੁਗਤਾਨ ਕਰਨ ਦੀ ਲੋੜ ਨਹੀਂ ਸੀ। 25 ਮਾਰਚ 2020 ਵਿੱਚ ਇੱਕ ਪੋਸਟ ਏਜੰਸੀ ਨੇ ਕਿਹਾ ਕਿ ਮਹਾਮਾਰੀ ਦੀ ਸ਼ੁਰੂਆਤ ਵਿੱਚ ਨਿਯਮਾਂ ਵਿੱਚ ਸਿਰਫ ਏਅਰਲਾਈਨ ਨੂੰ ਇਹ ਯਕੀਨੀ ਬਣਾਉਣ ਦੀ ਲੋੜ ਹੁੰਦੀ ਹੈ ਕਿ ਜਿਹੜੇ ਯਾਤਰੀ ਨੇ ਆਪਣੀ ਯਾਤਰਾ ਨੂੰ ਪੂਰਾ ਕਰ ਸਕਣ। ਕੁਝ ਏਅਰਲਾਈਨਾਂ ਦੇ ਟੈਰਿਫ ਮਾਮਲਿਆਂ ਵਿੱਚ ਰਿਫੰਡ ਪ੍ਰਾਪਤ ਕਰਦੇ ਨੇ, ਪਰ ਉਹਨਾਂ ਵਿੱਚ ਧਾਰਾਵਾਂ ਹੋ ਸਕਦੀਆਂ ਨੇ ਜੋ ਏਅਰਲਾਈਨਾਂ ਦਾ ਮੰਨਣਾ ਹੈ ਕਿ ਉਹਨਾਂ ਨੂੰ ਜ਼ਬਰਦਸਤੀ ਸਥਿਤੀਆਂ ਵਿੱਚ ਅਜਿਹੀਆਂ ਜ਼ਿੰਮੇਵਾਰੀਆਂ ਤੋਂ ਰਾਹਤ ਮਿਲਦੀ ਹੈ। ਫੈਡਰਲ ਏਜੰਸੀ ਦੇ ਕਈ ਪੁਰਾਣੇ ਫੈਸਲੇ ਖੁਦ ਪੋਸਟ ਦੀ ਉਲੰਘਣਾ ਕਰਦੇ ਪ੍ਰਤੀਤ ਹੁੰਦੇ ਨੇ। 2013 ਤੋਂ ਘੱਟੋ-ਘੱਟ ਤਿੰਨ ਨਿਯਮਾਂ ਦੇ ਨਾਲ-ਨਾਲ ਹਵਾਈ ਯਾਤਰੀਆਂ ਦੇ ਟੈਰਿਫ ਸ਼ਰਤਾਂ ਦੀ ਪਰਵਾਹ ਕੀਤੇ ਬਿਨਾਂ ਰਿਫੰਡ ਦੇ ਅਧਿਕਾਰ ਦੀ ਪੁਸ਼ਟੀ ਕਰਦੇ ਨੇ ਜਾਂ ਫਲਾਈਟ ਰੱਦ ਕਰਨਾ ਏਅਰਲਾਈਨ ਦੇ ਨਿਯੰਤਰਣ ਤੋਂ ਬਾਹਰ ਹੈ। ਪੋਰਟਰ ਏਅਰਲਾਈਨਜ਼ ਬਾਰੇ 2013 ਦੇ ਇੱਕ ਫੈਸਲੇ ਵਿੱਚ ਪਾਇਆ ਗਿਆ ਕਿ ਪੋਰਟਰ ਲਈ ਇੱਕ ਯਾਤਰਾ ਦੁਆਰਾ ਉਡਾਨ ਨੂੰ ਰੱਦ ਕਰਨ ਦੇ ਕਾਰਨ ਅਦਾ ਕੀਤੇ ਕਿਰਾਏ ਨੂੰ ਵਾਪਸ ਕਰਨ ਤੋਂ ਇਨਕਾਰ ਕਰਨਾ ਗੈਰ ਵਾਜਬ ਹੈ। ਪਬਲਿਕ ਇੰਟਰਸਟ ਐਡਵੋਕੇਸੀ ਸੈਂਟਰ ਨੇ ਅਪ੍ਰੈਲ 2020 ਵਿੱਚ ਕਿਹਾ ਕਿ ਉਹਨਾਂ ਨੂੰ ਭਵਿੱਖ ਵਿੱਚ ਰੱਦ ਕੀਤੀਆਂ ਉਡਾਨਾਂ ਤੇ ਇਹਨਾਂ ਉਡਾਨਾਂ ਲਈ ਰਿਫੰਡ ਦੀ ਘਾਟ ਬਾਰੇ ਖਪਤਕਾਰਾਂ ਤੋਂ ਬਹੁਤ ਸਾਰੀਆਂ ਸ਼ਿਕਾਇਤਾਂ ਪ੍ਰਾਪਤ ਹੋਈਆਂ ਸਨ। ਇੱਕ ਸਾਲ ਤੋਂ ਵੱਧ ਸਮੇਂ ਤੱਕ ਰੁਕਣ ਤੋਂ ਬਾਅਦ ਜ਼ਿਆਦਾਤਰ ਏਅਰਲਾਈਨਾਂ ਨੇ ਡੂੰਘੀ ਸਹਾਇਤਾ ਪੈਕੇਜਾਂ ਦੀ ਸ਼ਰਤ ਵਜੋਂ ਮਹਾਮਾਰੀ ਦੇ ਕਾਰਨ ਰੱਦ ਕੀਤੀਆਂ ਉਡਾਨਾਂ ਲਈ ਰਿਫੰਡ ਦੀ ਪੇਸ਼ਕਸ਼ ਕਰਨੀ ਸ਼ੁਰੂ ਕਰ ਦਿੱਤੀ। ਵੈਸਟਜੈਟ, ਜੋ ਕਦੇ ਵੀ ਸੰਘੀ ਸਹਾਇਤਾ ਤੋਂ ਪਿੱਛੇ ਨਹੀਂ ਹਟਿਆ, ਅਕਤੂਬਰ 2020 ਵਿੱਚ ਕੁਝ ਯਾਤਰੀਆਂ ਨੂੰ ਰਿਫੰਡ ਦੀ ਪੇਸ਼ਕਸ਼ ਕਰਨ ਵਾਲਾ ਪਹਿਲਾ ਕੈਰੀਅਰ ਸੀ, ਪਰ ਇਹ ਰਿਫੰਡ ਉਹਨਾਂ ਗਾਹਕਾਂ ਤੇ ਲਾਗੂ ਹੋਣਗੇ ਜਿਨ੍ਹਾਂ ਨੇ ਆਪਣੀਆਂ ਯਾਤਰਾਵਾਂ ਨੂੰ ਰੱਦ ਕਰ ਦਿੱਤਾ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ। ਕੰਜ਼ਰਵੇਸ਼ਨ ਅਫਸਰਾਂ ਦੇ ਅਨੁਸਾਰ ਇੱਕ ਔਰਤ ਤੇ ਕਾਲੇ ਭਾਲੂ ਦੁਆਰਾ ਹਮਲਾ ਕੀਤਾ ਗਿਆ ਜਦੋਂ ਉਹ ਆਪਣੇ ਕੁੱਤੇ ਨੂੰ ਸਕੁਐਮਿਸ਼ BC ਦੇ ਵਿੱਚ ਕੁਦਰਤ ਦਾ ਨਜ਼ਾਰਾ ਦਿਖਾਉਣ ਦੇ ਲਈ ਘੁੰਮ ਰਹੀ ਸੀ। ਇਹ ਹਮਲਾ ਸ਼ੁੱਕਰਵਾਰ ਰਾਤ 8 ਵਜੇ ਦੇ ਕਰੀਬ ਵਾਪਰਿਆ, ਜਦੋਂ ਔਰਤ ਆਪਣੇ ਕੁੱਤੇ ਨੂੰ ਬੇਲੀ ਸਟਰੀਟ ਦੇ ਦੱਖਣ ਵੱਲ ਇੱਕ Trail ਦੇ ਨਾਲ-ਨਾਲ ਘੁੰਮ ਰਹੀ ਸੀ। ਉਹ ਸੰਘਣੀ ਝਾੜੀਆਂ ਦੇ ਵੱਲ ਨੂੰ ਭੱਜੀ ਆਪਣੇ ਆਪ ਨੂੰ ਬਚਾਉਣ ਲਈ ਤੇ ਦੋ ਭਾਲੂ ਉਸਨੇ ਆਉਂਦੇ ਦੇਖੇ। ਅਫਸਰਾਂ ਦਾ ਕਹਿਣਾ ਹੈ ਕਿ ਔਰਤ ਨੇ ਫਿਰ ਜਿਹੜੇ ਭਾਲੂ ਸੀ ਉਹਨਾਂ ਦੇ ਦੋ ਬੱਚਿਆਂ ਨੂੰ ਦੇਖਿਆ ਤੇ ਇੱਕ ਮਾਦਾ ਰਿੱਛ ਦੁਆਰਾ ਅਚਾਨਕ ਉਸ ਦੇ ਉੱਤੇ ਹਮਲਾ ਵੀ ਕੀਤਾ ਗਿਆ ਤੇ ਉਸ ਨੂੰ ਕੱਟ ਲਿਆ। ਹਮਲੇ ਵਿੱਚ ਫਿਲਹਾਲ ਜਾਨ ਦਾ ਤਾਂ ਕੋਈ ਨੁਕਸਾਨ ਨਹੀਂ ਹੈ, ਪਰ ਸੱਟਾਂ ਜ਼ਰੂਰ ਲੱਗੀਆਂ ਨੇ। ਕੰਜ਼ਰਵੇਸ਼ਨ ਅਫਸਰਾਂ ਦਾ ਕਹਿਣਾ ਹੈ ਕਿ ਰਿੱਛ ਫਿਰ ਭੱਜ ਗਿਆ ਤੇ ਬਾਅਦ ਵਿੱਚ ਖੇਤਰ ਦੀ ਖੋਜ ਵਿੱਚ ਜਾਨਵਰਾਂ ਦਾ ਟਿਕਾਣਾ ਜਿਹੜਾ ਉਹ ਮਿਲ ਨਹੀਂ ਪਾਇਆ। ਸਕੁਐਮਿਸ਼ ਡਿਸਟ੍ਰਿਕਟ ਨੇ ਕਿਹਾ ਹੈ ਕਿ ਫਿਲਹਾਲ ਰਸਤੇ ਬੰਦ ਕਰ ਦਿੱਤੇ ਗਏ ਨੇ। ਲੋਕਾਂ ਨੂੰ ਇਸ ਖੇਤਰ ਤੋਂ ਦੂਰ ਰਹਿਣ ਲਈ ਸਾਵਧਾਨੀ ਟੇਪ ਤੇ ਬੈਰੀਕੇਡ ਜਿਹੜੇ ਨੇ ਉਹ ਸਥਾਪਿਤ ਕੀਤੇ ਗਏ ਨੇ। ਸੁਰੱਖਿਆ ਅਧਿਕਾਰੀ ਜਾਂਚ ਕਰਨ ਲਈ ਘਟਨਾ ਸਥਾਨ ਤੇ ਰਹਿੰਦੇ ਨੇ ਤੇ ਹਾਈਕਰਾਂ ਨੂੰ ਸਮੂਹਾਂ ਦੇ ਵਿੱਚ ਯਾਤਰਾ ਕਰਨ ਦੀ ਅਪੀਲ ਵੀ ਕਰ ਰਹੇ ਨੇ ਤੇ ਨਾਲ ਦੀ ਨਾਲ ਇਹ ਯਕੀਨੀ ਬਣਾਉਣ ਲਈ ਕਿ ਪਾਲਤੂ ਜਾਨਵਰਾਂ ਨੂੰ ਅਜਿਹੇ ਜੰਗਲੀ ਜੀਵ ਮੁਕਾਬਲਿਆਂ ਤੋਂ ਬਚਣ ਦੇ ਲਈ ਲੀਸ ਕੀਤਾ ਗਿਆ ਹੈ। ਟੋਰਾਂਟੋ ਪੁਲਿਸ ਨੇ ਛਾਪੇਮਾਰੀ ਦੌਰਾਨ ਅੰਦਾਜ਼ਨ 5 ਮਿਲੀਅਨ ਡਾਲਰ ਦੀਆਂ ਚੋਰੀ ਹੋਈਆਂ ਘੜੀਆਂ ਬਰਾਮਦ ਕਰਨ ਤੋਂ ਬਾਅਦ ਦੋ ਵਿਅਕਤੀਆਂ ਨੂੰ ਚਾਰਜ ਕੀਤਾ ਹੈ। ਸੋਮਵਾਰ ਤੱਕ 30 ਅਕਤੂਬਰ 2023 ਨੂੰ ਸ਼ਾਮ 4:30 ਵਜੇ ਪੁਲਿਸ ਨੂੰ ਸਪੈਡੀਨਾ ਐਵੇਨਿਊ ਅਤੇ ਐਡੀਲੇਡ ਸਟਰੀਟ ਦੇ ਨੇੜੇ ਇੱਕ ਡਕੈਤੀ ਬਾਰੇ ਜਾਣਕਾਰੀ ਮਿਲੀ ਸੀ। ਜਾਂਚਕਰਤਾਵਾਂ ਨੇ ਦੋਸ਼ ਲਗਾਇਆ ਕਿ ਮਾਸਕ ਪਾਏ ਹੋਏ ਦੋ ਪੁਰਸ਼, ਜਿਨ੍ਹਾਂ ਨੇ ਆਪਣੀ ਪਹਿਚਾਣ ਲੁਕਾਈ ਹੋਈ ਹੈ, ਇੱਕ ਸਟੋਰ ਦੇ ਵਿੱਚ ਦਾਖਲ ਹੋਏ। ਉਹਨਾਂ ਦੱਸਿਆ ਕਿ ਇੱਕ ਆਦਮੀ ਨੇ ਡਿਲੀਵਰੀ ਕਰਨ ਦਾ ਬਹਾਨਾ ਲਗਾ ਕੇ ਦਰਵਾਜ਼ੇ ਦੀ ਘੰਟੀ ਵਜਾਈ ਤੇ ਜਦੋਂ ਪੀੜਤਾਂ ਨੇ ਦਰਵਾਜ਼ਾ ਖੋਲ੍ਹਿਆ ਤਾਂ ਅੰਦਰ ਜਾਣ ਲਈ ਕਿਹਾ। ਪੁਲਿਸ ਨੇ ਕਿਹਾ ਕਿ ਸ਼ੱਕੀ ਵਿਅਕਤੀਆਂ ਵਿੱਚੋਂ ਇੱਕ ਨੇ ਫਿਰ ਕਥਿਤ ਤੌਰ ਦੇ ਉੱਤੇ ਇੱਕ ਹੈਂਡ ਬੰਦੂਕ ਨਾਲ ਪੀੜਤਾਂ ਦੇ ਵੱਲ ਇਸ਼ਾਰਾ ਕੀਤਾ, ਜਿਨ੍ਹਾਂ ਨੂੰ ਫਿਰ ਫਰਸ਼ ਤੇ ਸੁੱਟ ਦਿੱਤਾ ਗਿਆ ਤੇ ਉਹਨਾਂ ਦੇ ਹੱਥ ਟੇਪ ਨਾਲ ਬੰਨੇ ਹੋਏ ਸਨ। ਉਹਨਾਂ ਕਿਹਾ ਕਿ ਸ਼ੱਕੀਆਂ ਨੇ ਮੌਕੇ ਤੋਂ ਭੱਜਣ ਤੋਂ ਪਹਿਲਾਂ ਲਗਭਗ 5 ਮਿਲੀਅਨ ਡਾਲਰ ਦੀ ਕੀਮਤ ਦੀਆਂ ਘੜੀਆਂ ਕੱਢੀਆਂ। ਪੁਲਿਸ ਨੇ ਇਸ ਘਟਨਾ ਦੇ ਸਬੰਧ ਵਿੱਚ ਇੱਕ ਹੋਰ ਵਿਅਕਤੀ ਦੀ ਪਹਿਚਾਣ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਦਸੰਬਰ 21 ਜੂਨ 2023 ਨੂੰ ਹੋਲਡ ਅਪ ਸਕੁਐਡ ਨੇ ਜਾਂਚ ਦੇ ਸਬੰਧ ਵਿੱਚ ਦੋ ਕ੍ਰਿਮੀਨਲ ਕੋਡ ਸਰਚ ਵਾਰੰਟ ਲਾਗੂ ਕੀਤੇ ਤੇ ਪਹਿਲਾਂ ਤੋਂ ਪਛਾਣੇ ਗਏ ਇੱਕ ਪੁਰਸ਼ ਨੂੰ ਹਿਰਾਸਤ ਵਿੱਚ ਲੈ ਲਿਆ। ਪੁਲਿਸ ਨੇ ਦੱਸਿਆ ਕਿ ਉਹਨਾਂ ਨੇ ਚੋਰੀ ਕੀਤੀਆਂ ਕੁਝ ਘੜੀਆਂ ਵੀ ਬਰਾਮਦ ਕੀਤੀਆਂ ਨੇ। ਟੋਰਾਂਟੋ ਦੇ 34 ਸਾਲਾ ਡੈਨੀਅਲ ਜ਼ਮੀਲ ਨੇ ਜਿਹੜੀ ਕ੍ਰਾਈਮ ਓਵਰ ਦੁਆਰਾ ਪ੍ਰਾਪਤ ਕੀਤੀ ਜਾਇਦਾਦ ਦੀ ਤਸਕਰੀ, ਅਪਰਾਧ ਦੀ ਆਮਦਨ ਤੋਂ ਵੱਧ ਦਾ ਕਬਜ਼ਾ ਤੇ ਅਪਰਾਧ ਦੁਆਰਾ ਪ੍ਰਾਪਤ ਕੀਤੀ ਜਾਇਦਾਦ ਦੀ ਤਸਕਰੀ ਦਾ ਦੋਸ਼ ਲਗਾਇਆ। ਉਹ ਫਰਵਰੀ ਵਿੱਚ ਅਦਾਲਤ ਵਿੱਚ ਪੇਸ਼ ਹੋਏ ਸੀ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਦੋ ਖਬਰਾਂ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਇੱਕ ਖਬਰ ਤੇ ਅਲਬਰਟਾ ਦੀ ਐਨਡੀਪੀ ਪਾਰਟੀ ਦੇ ਨਾਲ ਰਿਲੇਟਡ ਆ। ਤੁਹਾਨੂੰ ਯਾਦ ਹੋਣਾ, ਪਿੱਛੇ ਜਨਵਰੀ ਦੇ ਵਿੱਚ ਜਿਹੜੀ ਐਨਡੀਪੀ ਪਾਰਟੀ ਦੀ ਲੀਡਰ ਰੇਚਲ ਨੋਟਲੀ, ਉਹਨਾਂ ਨੇ ਅਨਾਉਂਸ ਕਰ ਦਿੱਤਾ ਸੀਗਾ ਵੀ ਉਹ ਹੁਣ ਲੀਡਰ ਨਹੀਂ ਰਹਿਣਗੇ। ਇਸ ਲਈ ਉਹਨਾਂ ਪਾਰਟੀ ਨੂੰ ਕਿਹਾ ਸੀ ਵੀ ਭਾਈ ਤੁਸੀਂ ਨਵਾਂ ਲੀਡਰ ਜਿਹੜਾ ਉਹ ਚੁਣ ਲਓ। ਤੇ ਉਹਦੇ ਵਿੱਚ ਬਹੁਤ ਸਾਰੇ ਸਾਡੇ ਜਿਹੜੇ ਸਿਟਿੰਗ ਐਮਐਲਏ ਸੀਗੇ, ਉਹਨਾਂ ਨੇ ਦਿੱਤੇ ਆਪਣੇ ਨਾਂ, ਕੁਝ ਐਡਮਿੰਟਨ ਤੋਂ, ਇੱਕ ਕੈਲਗਰੀ ਤੋਂ, ਇਸ ਤਰ੍ਹਾਂ ਜਿਹੜੇ ਜੀ ਨਾਂ ਆ ਗਏ ਸੀ। ਔਰ ਇੱਕ ਅਲਬਰਟਾ ਫੈਡਰੇਸ਼ਨ ਆਫ ਲੇਬਰ, ਉਹਨਾਂ ਦੇ ਜਿਹੜੇ ਲੀਡਰ ਨੇ ਗਿਲ ਮਗਾਵਨ, ਉਹਨਾਂ ਨੇ ਵੀ ਆਪਣਾ ਨਾਂ ਇਸ ਰੇਸ ਵਿੱਚ ਦੇ ਦਿੱਤਾ ਸੀ। ਪਰ ਹੋਇਆ ਕੀ ਹੈ ਕਿ ਹੁਣ ਉਹਦੇ ਵਿੱਚੋਂ ਜੀ ਕੱਲ੍ਹ ਉੱਥੇ ਕੈਲਗਰੀ ਦੇ ਵਿੱਚ ਉਹਨਾਂ ਦੀ ਡਿਬੇਟ ਹੋਈ ਸੀਗੀ ਔਰ ਉਹਦੇ ਵਿੱਚ ਗਿਲ ਮਗਾਵਨ ਹੋਰਾਂ ਨੇ ਆਪਣੇ ਆਪ ਨੂੰ ਉਸ ਰੇਸ ਚੋਂ ਬਾਹਰ ਕਰ ਲਿਆ ਔਰ ਉਹਦੇ ਜਿਹੜੇ ਕਾਰਨ ਆ, ਉਹ ਉਹਨਾਂ ਨੇ ਦੱਸਿਆ ਵੀ ਕਿਉਂ। ਇੱਕ ਤਾਂ ਉਹ ਕਹਿੰਦੇ ਜੀ ਵੀ $60,000 ਦੀ ਜਿਹੜੀ ਐਂਟਰੈਂਸ ਫੀਸ ਆ, ਉਹ ਉਹਨੂੰ ਲੱਗਾ ਵੀ ਕਾਫੀ ਹਾਈ ਆ, ਸੋ ਇਸ ਕਰਕੇ ਉਹ ਬਾਹਰ ਜਾ ਰਹੇ ਨੇ। ਦੂਸਰਾ ਉਹਨਾਂ ਨੇ ਇਹ ਗੱਲ ਆਖੀ ਹੈ ਜੀ ਵੀ ਉਹਨਾਂ $50,000 ਲਈ ਆਲਰੇਡੀ ਉਹਨਾਂ ਲੋਕਾਂ ਕੋਲੋਂ ਡੋਨੇਸ਼ਨ ਮੰਗੀ। ਉਹ ਕਹਿੰਦੇ ਜੇ ਮੈਂ ਥੋੜ੍ਹੇ ਦਿਨਾਂ 'ਚ ਇਹ 50,000 ਨਾ ਇਕੱਠਾ ਕੀਤਾ ਤਾਂ I will be toast. ਸੋ ਹੁਣ ਜਿਹੜੇ ਜੀ ਇੱਕ ਜਿਹੜੀ ਸੀਗੀ ਰਾਖੀ ਪੰਚੋਲੀ, ਉਹਨੇ ਪਹਿਲਾਂ ਹੀ ਆਪਣਾ ਨਾਂ ਬਾਹਰ ਕਰ ਲਿਆ ਸੀਗਾ ਰੇਸ ਚੋਂ ਔਰ ਉਹਨੇ ਕਿਹਾ ਸੀ ਵੀ ਮੈਂ ਜਿਹੜੇ ਕੈਲਗਰੀ ਸ਼ਹਿਰ ਦੇ ਮੇਅਰ ਨੇ, ਸਾਬਕਾ ਮੇਅਰ ਨਾਹੀਦ ਨੈਂਚੀ, ਵੀ ਮੈਂ ਉਹਨਾਂ ਨੂੰ ਸਪੋਰਟ ਕਰ ਰਹੀ ਹਾਂ। ਸੋ ਹੁਣ ਜਿਹੜੀ ਜੀ ਇੱਕ ਗੱਲ ਹੋਰ ਆਈ ਆ ਵੀ ਐਨਡੀਪੀ ਲੀਡਰਸ਼ਿਪ ਦੀ ਜਿਹੜੀ ਹੈ ਨਾ ਮੈਂਬਰਸ਼ਿਪ ਆ, ਉਹ ਤਕਰੀਬਨ ਵੱਧ ਕੇ 85,000 ਹੋ ਗਈ ਆ। ਇਹ ਅੱਗੇ ਕਦੇ ਵੀ ਐਨਡੀਪੀ ਪਾਰਟੀ ਦੀ ਹਿਸਟਰੀ ਵਿੱਚ ਇੱਦਾਂ ਦੇ ਨੰਬਰ ਨਹੀਂ ਜੀ ਹੋਏ। ਪਿੱਛੇ ਦਸੰਬਰ ਦੇ ਵਿੱਚ ਜਿੰਨਾ ਉਹਨਾਂ ਨੇ ਟੈਲੀ ਕੀਤਾ ਸੀਗਾ, ਉਹਦੇ ਤੋਂ ਹੁਣ ਵੱਧ ਕੇ ਇਹ 5 ਗੁਣਾ ਵੱਧ ਚੁੱਕੀ ਆ। ਪਰ ਖੈਰ ਜੀ, ਉਹ ਉਹਨਾਂ ਲਈ ਵਧੀਆ। ਗਿਲ ਮਗਾਵਨ ਹੋਰੀ ਕਹਿੰਦੇ ਆ ਵੀ ਇਹ ਬਹੁਤ ਵਧੀਆ ਗੱਲ ਆ ਵੀ ਲੋਕਾਂ 'ਚ ਉਤਸ਼ਾਹ ਆ ਵੀ ਅਸੀਂ ਜਿਹੜੀ ਐਗਜ਼ਿਸਟਿੰਗ ਪਾਰਟੀ ਗਵਰਨ ਕਰ ਰਹੀ ਆ ਅਲਬਰਟਾ ਵਿੱਚ, ਅਸੀਂ ਉਹਨੂੰ ਰਿਪਲੇਸ ਕਰਨ ਲਈ ਲੋਕ ਇੰਨੇ ਉਤਾਵਲੇ ਹੈਗੇ ਨੇ। ਸੋ ਇਹ ਕਹਿੰਦਿਆਂ ਹੋਇਆਂ ਉਹਨਾਂ ਜੀ ਆਪਣੇ ਆਪ ਨੂੰ ਰੇਸ ਚੋਂ ਬਾਹਰ ਕਰ ਲਿਆ ਹੈ ਗਿਲ ਮਗਾਵਨ ਹੋਰਾਂ ਨੇ। ਔਰ ਦੂਸਰੀ ਖਬਰ ਕੈਲਗਰੀ ਸ਼ਹਿਰ ਤੋਂ ਇਹ ਆ ਰਹੀ ਆ ਕਿ ਉੱਥੋਂ ਦੀ ਮੇਅਰ ਜਿਹੜੀ ਆ ਜੋਤੀ ਗੌਂਡੈਕ, ਉਹਨਾਂ ਦੇ ਖਿਲਾਫ ਇੱਕ ਉੱਥੋਂ ਦਾ ਬਿਜ਼ਨਸਮੈਨ ਹੈ ਜੀ ਜਿਹਦਾ ਨਾਮ ਹੈ ਲੈਂਡਨ ਜੌਨਸਟਨ। ਉਹਨਾਂ ਨੇ ਇੱਕ ਮੁਹਿੰਮ ਛੇੜੀ ਸੀ ਵੀ ਉਹ ਕਹਿੰਦਾ ਮੈਨੂੰ ਇਹਨਾਂ ਦੀ ਲੀਡਰਸ਼ਿਪ ਨਹੀਂ ਪਸੰਦ, ਇਸ ਕਰਕੇ ਉਹ ਚਾਹੁੰਦਾ ਵੀ ਇਹਨੂੰ ਰੀਕਾਲ ਕੀਤਾ ਜਾਵੇ, ਯਾਨੀ ਕਿ ਉਹਨਾਂ ਦੀ ਪੋਜੀਸ਼ਨ ਤੋਂ ਉਹਨਾਂ ਨੂੰ ਵਾਪਸ ਬੁਲਾ ਲਿਆ ਜਾਵੇ। ਪਰ ਸਿਟੀ ਦਾ ਕੁਝ ਕਾਇਦਾ ਕਾਨੂੰਨ ਹੈਗਾ ਜੀ ਵੀ ਉਹਦੇ ਲਈ ਤੁਹਾਨੂੰ ਜਿਹੜੇ ਆ ਸਰਟਨ ਨੰਬਰ ਆਫ ਸਿਗਨੇਚਰਸ ਚਾਹੀਦੇ ਆ, ਜਿਨ੍ਹਾਂ ਦੀ ਗਿਣਤੀ ਸੁੱਖ ਨਾਲ 5,14,000 ਆ। ਪਰ ਇਹ ਜਿਹੜੇ ਪਟੀਸ਼ਨ ਕਰਨ ਵਾਲੇ ਸੱਜਣ ਸੀ ਜੀ, ਇਹਨਾਂ ਨੇ ਸਿਰਫ 70,000 ਤੋਂ ਵੀ ਘੱਟ ਨੰਬਰ ਜਿਹੜੇ ਜੀ ਉਹ ਸਿਗਨੇਚਰ ਕਰਵਾਏ ਆ। ਇਸ ਕਰਕੇ ਹੁਣ ਉਹ ਪਟੀਸ਼ਨ ਜਿਹੜੀ ਆ ਉਹਨਾਂ ਦੀ ਗਾਂਹ ਨਹੀਂ ਜਾ ਸਕਦੀ। ਸੋ ਉਹ ਜਿਵੇਂ ਕਹਿੰਦੇ ਹੁੰਦੇ ਨਾ ਫਾਲ ਫਲੈਟ ਵਾਲੀ ਗੱਲ ਹੋ ਗਈ ਵੀ ਉਹ ਹੁਣ ਖਤਮ ਹੋ ਗਈ। ਜੋਤੀ ਗੌਂਡੈਕ ਹੋਰੀ ਆਪਣੀ ਟਰਮ ਜਿਹੜੀ ਆ ਪੂਰੀ ਕਰਨਗੇ। Channel Punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।